ਨਾਲ ਗੱਲਬਾਤ ਕਰਨੀ, ਸਾਡੇ ਨਿਊਜ਼ ਡੈਸਕ ਤੋਂ ਜੁੜੇ ਨੇ ਹਰਜਿੰਦਰ ਸਿੰਘ ਜੀ, ਉਹਨਾਂ ਤੋਂ ਕਰਦੇ ਆ ਸਾਰੀ ਗੱਲਬਾਤ ਵੀ ਆਖਰ ਇਹ ਸਾਰਾ ਕਿਉਂ ਹੋ ਰਿਹਾ ਤੇ ਕਿਵੇਂ ਸੁਧਰ ਸਕਦਾ ਹੈ। ਤਾਂ ਹਰਜਿੰਦਰ ਸਿੰਘ ਜੀ, ਮੈਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਸ਼ਾਮ ਦੇ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਜੀ, ਧੰਨਵਾਦ।
ਹਰਜਿੰਦਰ ਜੀ, ਬਹੁਤ ਯਾਨੀ ਕਿ ਦੇਖੋ ਕੋਈ ਨਾ ਕੋਈ ਨੁਕਸਾਨ ਲੋਕਾਂ ਦਾ ਹੋ ਰਿਹਾ ਸੀ, ਮੰਨਦੇ ਆ। ਇਹ ਜਿਹੜੀ ਤੁਸੀਂ ਨਵੀਂ ਅਪਡੇਟ ਦਿੱਤੀ ਹੈ ਵੀ ਬਗਾਵਤ, ਇਹ ਬਗਾਵਤ ਦਾ ਮਤਲਬ ਕੀ ਹੈ, ਕਿਵੇਂ ਹੋ ਰਹੀ ਹੈ ਬਗਾਵਤ?
ਬਗਾਵਤ ਤਾਂ ਜੀ ਪਾਕਿਸਤਾਨ 'ਚ ਵੱਡੀ ਪੱਧਰ ਤੇ ਹੈ, ਬੇਚੈਨੀ ਤਾਂ ਉੱਥੇ ਪਹਿਲਾਂ ਹੀ ਫੈਲੀ ਹੋਈ ਹੈ।
ਅੱਛਾ ਜੀ।
ਇਸ ਕਰਕੇ ਜਿਹੜੀਆਂ ਬੇਚੈਨੀਆਂ ਫੈਲੀਆਂ ਹੋਈਆਂ ਨੇ, ਸਰਕਾਰਾਂ ਉਹਨਾਂ ਨੂੰ ਮਤਲਬ ਦੱਬਣ ਦੇ ਵਾਸਤੇ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰ ਦਿੰਦੀਆਂ ਨੇ, ਜਿਹੜੇ ਹਾਲਾਤ ਫਿਰ ਬਾਅਦ 'ਚ ਕਾਬੂ ਤੋਂ ਬਾਹਰ ਹੋ ਜਾਂਦੇ ਨੇ।
ਜੀ ਜੀ।
ਇਸ ਕਰਕੇ ਹੁਣ ਮਤਲਬ ਪਾਕਿਸਤਾਨ ਦੀ ਗੱਲ ਲਾ ਲਓ ਵੀ ਪਾਕਿਸਤਾਨ ਭੁੱਖਮਰੀ ਦਾ ਤਾਂ ਪਹਿਲਾਂ ਹੀ ਸ਼ਿਕਾਰ ਹੈ।
ਹਾਂਜੀ। ਹਾਂਜੀ ਹਾਂਜੀ।
ਭੁੱਖਮਰੀ ਦੇ ਕਾਰਨ ਹੁਣ ਜੇ ਜੰਗ ਦਾ ਮਾਹੌਲ ਉਹਨਾਂ ਨੇ ਕ੍ਰੀਏਟ ਕਰਤਾ, ਕਿਉਂਕਿ ਪਾਕਿਸਤਾਨ ਦੇਸ਼ ਪੂਰੀ ਤਰ੍ਹਾਂ ਫੇਲ ਹੋ ਚੁੱਕਿਆ, ਇਸ ਕਰਕੇ ਉਹਨਾਂ ਨੇ ਜੰਗ ਦਾ ਮਾਹੌਲ ਬਣਾ ਰੱਖਿਆ, ਜਿਹਦੇ ਕਾਰਨ ਲੋਕ ਮਤਲਬ ਤਰਾਹ ਤਰਾਹ ਕਰਦੇ ਫਿਰਦੇ ਨੇ।
ਹਾਂਜੀ। ਹਾਂ।
ਲੋਕਾਂ ਦੇ ਪੇਟ ਨਹੀਂ ਭਰ ਰਹੇ, ਲੋਕਾਂ ਦੇ ਭਰ ਸਬਜ਼ੀ ਨਹੀਂ ਮਿਲ ਰਹੀ, ਲੋਕਾਂ ਨੂੰ ਆਟਾ ਨਹੀਂ ਮਿਲ ਰਿਹਾ, ਲੋਕਾਂ ਨੂੰ ਤੇਲ ਨਹੀਂ ਮਿਲ ਰਿਹਾ, ਤੇ ਲੋਕ ਰੱਬ ਦੇ ਨਾਂ ਤੇ ਅਸਮਾਨ ਦੇ ਥੱਲੇ ਆਪਦਾ ਰਾਮ ਰਾਮ ਕਰਕੇ ਟਾਈਮ ਲੰਘਾ ਰਹੇ ਨੇ, ਜਿਹੜਾ ਮਤਲਬ ਬਹੁਤ ਹੀ ਔਖਾ ਸਮਾਂ ਹੈ।
ਡਾਕਟਰ ਸਾਹਿਬ, ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਦੱਸ ਦੇਣਾ, ਤੁਹਾਡੇ ਕੋਲ ਅਪਡੇਟ ਬਹੁਤ ਜਲਦੀ ਆਉਂਦੀ ਹੈ ਕਿ ਪਾਕਿਸਤਾਨ ਦੇ ਵਿੱਚ ਨਾ ਜਦੋਂ ਪਾਣੀ ਬੰਦ ਕੀਤਾ ਭਾਰਤ ਨੇ ਪਾਕਿਸਤਾਨ ਦਾ, 25 ਰੁਪਏ ਲੀਟਰ ਵਾਲਾ ਪਾਣੀ ਅੱਜ 200 ਰੁਪਏ ਲੀਟਰ ਉੱਥੇ ਵਿਕ ਰਿਹਾ ਤੇ ਲੋਕ ਜਿਹੜੇ ਹੈ ਆਰਮੀ ਨਹੀਂ ਸਰਕਾਰ ਦੇ ਖਿਲਾਫ ਖੜੇ ਹੋ ਗਏ ਨੇ। ਉਹ ਕਹਿੰਦੇ ਵੀ ਪੰਗੇ ਤੁਸੀਂ ਲੋਕ ਲੈਂਦੇ ਹੋ, ਭੁਗਤਣਾ ਸਾਨੂੰ ਪੈ ਰਿਹਾ। ਸਾਡੇ ਕਹਿੰਦੇ ਵੀ ਧੀਆਂ ਭੈਣਾਂ ਵਾਪਸ ਆ ਗਏ ਨੇ ਜਿਹੜੇ 25-30 ਸਾਲ ਤੋਂ ਉੱਥੇ ਵਿਆਹ ਕੇ ਕੁੜੀਆਂ ਬੈਠੀਆਂ ਸੀ।
ਹਾਂਜੀ, ਦੇਖੋ ਫਿਰ ਜਦੋਂ ਕੋਈ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ, ਉਹਦੇ ਰਿਜ਼ਲਟ ਤਾਂ ਮਾੜੇ ਨਿਕਲਦੇ ਹੁੰਦੇ ਨੇ।
ਜੀ।
ਜਿਹੜੇ ਇਹ ਨਿਕਲ ਰਹੇ ਨੇ, ਇਹਨਾਂ ਦੇ ਮਤਲਬ ਐਂ ਕਹਿ ਲਈਏ ਵੀ ਇੱਥੇ ਲੜਾਈ ਦਾ ਲੋਕ ਪੁਲਿਸ ਨਾਲ ਲੜਾਈ ਕਰੀ ਜਾਂਦੇ ਨੇ, ਲੋਕ ਫੌਜ ਨਾਲ ਲੜਾਈ ਕਰੀ ਜਾਂਦੇ ਨੇ, ਲੋਕਾਂ ਕੋਲੇ ਲੜਾਈ ਤੋਂ ਸਿਵਾਏ ਹੋਰ ਕੱਖ ਨਹੀਂ ਉੱਥੇ ਰਿਹਾ, ਕਿਉਂਕਿ ਉਹ ਲੋਕ ਮਤਲਬ ਥੋੜੇ ਜਿਹੇ ਜੋ ਅਮਨ ਪਸੰਦ ਲੋਕ ਨੇ, ਉਹ ਰੌਲਾ ਪਾ ਰਹੇ ਨੇ, ਰੈਲੀਆਂ ਕਰ ਰਹੇ ਨੇ ਵੀ ਤੁਸੀਂ ਗਲਤ ਸਟੈਪ ਚੱਕ ਰਹੇ ਹੋ, ਤੁਸੀਂ ਗਲਤ ਸਟੈਪ ਚੱਕ ਰੱਖਿਆ, ਜੇ ਤੁਸੀਂ ਇਹੀ ਸਟੈਪ ਇਸ ਤਰ੍ਹਾਂ ਚੱਕੀ ਰੱਖਿਆ ਤਾਂ ਅੰਦਰ ਜਿਹੜੀ ਖਾਨਾ ਜੰਗੀ ਹੈ ਉਹ ਹੋਰ ਵੱਧ ਜੂ, ਕਿਉਂਕਿ ਪਾਕਿਸਤਾਨ ਦੇ ਵਿੱਚ 70 ਸਾਲ ਤੋਂ ਬਲੋਚਿਸਤਾਨੀ ਨੇ ਜਿਹੜੇ ਉਹ ਵੀ ਸੰਘਰਸ਼ ਕਰਦੇ ਨੇ ਆਜ਼ਾਦੀ ਪਿੱਛੇ।
ਜੀ ਜੀ। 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 ਹਾਂ। ਮਾਫੀ ਚਾਹੁੰਦਾ, ਬਲੋਚਿਸਤਾਨ ਦੇ ਬੰਦੇ ਆ ਜਿਹੜੇ, ਬਲੋਚਿਸਤਾਨ ਹੈ।
ਹਾਂ, ਬਲੋਚਿਸਤਾਨ ਦੇ ਲੋਕ ਮਤਲਬ ਇੰਨਾ ਤਕੜਾ ਉਹਨਾਂ ਦਾ ਜਥੇਬੰਦਕ ਢਾਂਚਾ ਹੈ, ਜਿਹਦੇ ਵਿੱਚ ਆਤਮਘਾਤੀ ਦਸਤੇ ਨੇ ਤੇ ਦੂਜੇ ਆਮ ਜੰਗ ਕਰਦੇ ਨੇ ਉਹ ਫੌਜ ਨਾਲ।
ਹਾਂ। ਜੀ ਜੀ। ਜੀ।
ਉਹਨਾਂ ਨੇ ਕਈ ਸ਼ਹਿਰਾਂ ਦੇ ਉੱਤੇ ਕਬਜ਼ਾ ਵੀ ਕਰ ਲਿਆ, ਜਿਸ ਕਰਕੇ ਉੱਥੇ ਉਹਨਾਂ ਨੇ ਆਪਦਾ ਝੰਡਾ ਲਹਿਰਾ ਦਿੱਤਾ।
ਅੱਛਾ ਜੀ।
ਪਾਕਿਸਤਾਨ ਦੇ ਹਾਲਾਤ ਬਹੁਤ ਬਦ ਤੋਂ ਬਦਤਰ ਨੇ, ਇਸ ਕਰਕੇ ਲੋਕ ਮਤਲਬ ਸੜਕਾਂ ਦੇ ਉੱਤੇ ਉਤਰੇ ਹੋਏ ਨੇ ਵੀ ਤਾਂ ਕਿ ਕਿਸੇ ਵੀ ਤਰੀਕੇ ਨਾਲ ਬੱਚਿਆਂ ਦੀ ਜ਼ਿੰਦਗੀ ਨੂੰ ਜੇ ਬਚਾਇਆ ਜਾ ਸਕੇ ਤਾਂ ਅਸੀਂ ਬਚਾ ਲਈਏ।
ਡਾਕਟਰ ਸਾਹਿਬ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਤੁਸੀਂ ਬਹੁਤ ਵਧੀਆ ਗੱਲਬਾਤ ਕੀਤੀ ਹੈ ਕਿ ਲੋਕ ਤੰਗ ਨੇ, ਪਰ ਡਾਕਟਰ ਸਾਹਿਬ, ਇਹ ਰੋਜ਼ ਇੱਕ ਨਵੇਂ ਬਿਆਨ ਦੇ ਦਿੰਦੇ ਆ ਜਿਹੜੇ ਮੰਤਰੀ ਨੇ ਉੱਥੇ ਵੱਡੇ ਵੱਡੇ। ਹੁਣ ਇਹ ਲੋਕ ਕਿਉਂ ਨਹੀਂ ਸੋਚਦੇ ਵੀ ਸਾਡਾ ਨੁਕਸਾਨ ਹੋ ਰਿਹਾ? ਦੇਖੋ, ਚਾਈਨਾ ਪੂਰੀ ਸਪੋਰਟ ਕਰ ਰਿਹਾ ਅੱਜ ਵੀ ਭਾਰਤ ਦੇ ਖਿਲਾਫ। ਪਰਸੋਂ 23 ਲੜਾਕੂ ਜਹਾਜ਼ ਭੇਜੇ ਉਹਨੇ ਪਾਕਿਸਤਾਨ ਨੂੰ ਬਿਨਾਂ ਪੈਸੇ ਤੋਂ, ਔਰ ਦੇਖੋ ਭੁੱਖਾ ਮਰ ਰਿਹਾ ਪਾਕਿਸਤਾਨ। ਅਸੀਂ ਮੰਨਦੇ ਹਾਂ ਬਹੁਤ ਜ਼ਿਆਦਾ ਗਰੀਬ ਦੇਸ਼ ਹੈ, ਸਾਡੇ ਹੀ ਭਾਰਤ ਦਾ ਟੁੱਟਿਆ ਹਿੱਸਾ, ਪਰ ਕਰੀਏ ਕੀ, ਜਦੋਂ ਹੁਣ ਆਪਣਾ ਹੀ ਭਰਾ ਦੁਸ਼ਮਣ ਬਣ ਗਿਆ ਤਾਂ ਉਹਨੂੰ ਤੋੜਨਾ ਪੈਂਦਾ। ਤੇ ਦੇਖੋ, ਪਾਕਿਸਤਾਨ ਤੁਹਾਨੂੰ ਲੱਗਦਾ ਨਹੀਂ ਵੀ ਜੇਕਰ ਸਪੋਰਟ ਨਾ ਕਰੇ, ਚਾਈਨਾ ਦੀ ਗੱਲਾਂ ਨਾ ਆਵੇ, ਤਾਂ ਪਾਕਿਸਤਾਨ ਫਿਰ ਬਹਾਲ ਹੋ ਸਕਦਾ ਹੈ?
ਹਾਂਜੀ, ਦੇਖੋ, ਜਿਹੜੇ ਵੀ ਸਰਮਾਏਦਾਰ ਮੁਲਕ ਹੁੰਦੇ ਨੇ ਉਹਨਾਂ ਦਾ ਕੰਮ ਤਾਂ ਹਥਿਆਰ ਵੇਚਣਾ ਹੀ ਹੁੰਦਾ ਹੈ।
ਜੀ ਜੀ
ਉਹਨਾਂ ਦਾ ਕਿਸੇ ਦੇ ਬੱਚਿਆਂ ਨਾਲ, ਕਿਸੇ ਦੀ ਪਬਲਿਕ ਨਾਲ ਕੋਈ ਸੰਬੰਧ ਨਹੀਂ ਹੁੰਦਾ। ਇਹੀ ਰੋਲ ਹੈ ਜਿਹੜਾ ਆਪਣਾ ਇਹ ਗੁਆਂਢੀ ਦੇਸ਼ ਅਪਣਾ ਰਿਹਾ ਹੈ।
ਜੀ।
ਇਸ ਕਰਕੇ ਇਹਦੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਕੋਝੀਆਂ ਹਰਕਤਾਂ ਨੇ, ਇਹਨਾਂ ਤੋਂ ਮਤਲਬ ਸਮਝ ਲੈਣਾ ਚਾਹੀਦਾ ਤਾਂ ਕਿ ਇਹ ਜਿਹੜਾ ਖੂਨ ਖਰਾਬਾ ਹੈ, ਖੂਨ ਖਰਾਬਾ ਲਾਸ਼ਾਂ ਦੇ ਢੇਰ ਤੋਂ ਸਿਵਾਏ ਹੋਰ ਕੁਝ ਨਹੀਂ ਹੁੰਦਾ। ਇਸ ਤੋਂ ਬਾਅਦ ਉਜਾੜਾ ਹੋ ਜਾਂਦਾ, ਫਿਰ ਉਜਾੜੇ ਹੋਣ ਦੇ ਵਿੱਚ ਮਤਲਬ ਕਈ ਸਦੀਆਂ ਪਿੱਛੇ ਦੇਸ਼ ਦੀ ਤਰੱਕੀ ਚੱਲੀ ਜਾਂਦੀ ਹੈ, ਜਿਸ ਕਰਕੇ ਇਹਨਾਂ ਨੂੰ ਇਸ ਗੱਲ ਤੋਂ ਸਮਝ ਲੈ ਲੈਣੀ ਚਾਹੀਦੀ ਹੈ ਤੇ ਜਿਹੜੇ ਵੀ ਉੱਥੇ ਇਨਸਾਫ ਪਸੰਦ ਲੋਕ ਨੇ ਉਹਨਾਂ ਨੂੰ ਹੋਰ ਸੜਕਾਂ ਦੇ ਉੱਤੇ ਇਕੱਠੇ ਹੋ ਕੇ ਇਸ ਸਰਕਾਰ ਦੇ ਖਿਲਾਫ ਅਮਨ ਪੂਰਵਕ ਤਰੀਕੇ ਦੇ ਨਾਲ ਜੰਗ ਨੂੰ ਟਾਲਣ ਦਾ ਯਤਨ ਕਰਨਾ ਚਾਹੀਦਾ ਤਾਂ ਕਿ ਜੰਗ ਨੂੰ ਟਾਲਿਆ ਜਾ ਸਕੇ।
ਡਾਕਟਰ ਸਾਹਿਬ, ਇੱਕ ਗੱਲ ਹੋਰ ਇੱਥੇ ਇਹ ਵੀ ਉੱਠ ਕੇ ਆਂਦੀ ਹੈ, ਇੱਕ ਮਿੰਟ, ਮੇਰੇ ਕੋਲ ਆਈ ਗਿਆ। ਹਾਂ ਡਾਕਟਰ ਸਾਹਿਬ, ਵੀ ਪਾਕਿਸਤਾਨ ਵੱਡੇ ਵੱਡੇ ਅੱਤਵਾਦੀਆਂ ਨੂੰ ਸਮਰਥਨ ਕਰਦਾ ਹੈ। ਦਾਊਦ ਇਬਰਾਹਿਮ ਅੱਜ ਪਾਕਿਸਤਾਨ 'ਚ ਹੈ, ਜੋ ਕਿ ਆਪਣਾ ਭਾਰਤ ਦਾ ਮੋਸਟ ਵਾਂਟਡ ਹੈ। ਹੁਣ ਦਾਊਦ ਇਬਰਾਹਿਮ ਕਰੇ ਪਾਕਿਸਤਾਨ ਦੀ ਮਦਦ, ਉਹਦੇ ਕੋਲ ਇੰਨਾ ਪੈਸਾ, ਹੁਣ ਕਿਉਂ ਨਹੀਂ ਮਦਦ ਕਰਦਾ ਪਾਕਿਸਤਾਨ? ਤਾਂ ਦੇਖੋ, ਉੱਥੇ ਜਿਵੇਂ ਤੁਸੀਂ ਸਹੀ ਸ਼ੁਰੂਆਤ ਕਿਹਾ ਵੀ ਉੱਥੇ ਰੋਟੀ ਨਹੀਂ ਹੈ, ਤੇਲ ਨਹੀਂ ਹੈ, ਪਾਣੀ ਨਹੀਂ ਹੈ ਪੀਣ ਵਾਲਾ। ਉਹ ਲੋਕ ਜਿਹੜੇ ਭੁੱਖੇ ਪਿਆਸੇ ਮਰ ਰਹੇ ਨੇ, ਫਿਰ ਉਹ ਕਰਨਗੇ, ਉਹ ਸਰਕਾਰਾਂ ਖਿਲਾਫ ਉਤਰਨਗੇ ਨਾ, ਪ੍ਰਦਰਸ਼ਨ ਕਰਨਗੇ, ਕਿਉਂਕਿ ਉਹਨਾਂ ਵਿਚਾਰਿਆਂ ਦਾ ਕੋਈ ਸੁਣ ਹੀ ਨਹੀਂ ਰਿਹਾ ਹੈ, ਤਾਂ ਸਾਡੇ ਭਰਾ ਹੀ ਨਾ ਚਾਹੇ।
ਦੇਖੋ ਜੀ, ਉਹਨਾਂ ਨੂੰ ਦੂਰੀ ਦੀ ਵੀ ਤੀਹਰੀ ਮਾਰ ਝੱਲਣੀ ਪੈ ਜਾਂਦੀ ਹੈ, ਕਿਉਂਕਿ ਕੁਛ ਤਾਂ ਇੱਥੋਂ ਦੀ ਫੌਜ ਤੰਗ ਕਰਦੀ ਹੈ ਫਿਰ ਪਾਕਿਸਤਾਨ ਦੀ, ਕੁਛ ਉੱਥੋਂ ਦੇ BLA ਵਾਲੇ ਤਾਂ ਉਹਨਾਂ ਨੂੰ ਤੰਗ ਕਰਦੇ ਨੇ, ਉਹ ਮਤਲਬ ਮਾਰ ਮਰਾਈ ਕਰਦੇ ਨੇ, ਕੁਛ ਉੱਥੇ ਲੁੱਟ ਖੋਹ ਵਾਲੇ ਜਾਂਦੇ ਨੇ, ਕੁਛ ਜਦੋਂ ਭੁੱਖਮਰੀ ਫੈਲੀ ਹੁੰਦੀ ਹੈ ਤਾਂ ਹਰ ਇੱਕ ਬੰਦਾ ਇੱਕ ਦੂਜੇ ਤੋਂ ਖੋਹ ਕੇ ਆਪਦੇ ਪੇਟ ਚ ਪਾਉਣ ਦੀ ਕੋਸ਼ਿਸ਼ ਕਰਦਾ ਹੁੰਦਾ।
ਹਾਂ ਹਾਂਜੀ ਹਾਂਜੀ ਜੀ।
ਇਸ ਕਰਕੇ ਮਤਲਬ ਜਿਹੜੇ ਹਾਲਾਤ ਨੇ ਉਹ ਜ਼ਿਆਦਾ ਭਿਆਨਕ ਰੂਪ ਦਾ ਧਾਰਨ ਕਰ ਚੁੱਕੇ ਨੇ। ਇਸ ਲਈ ਮਤਲਬ ਉਹਨਾਂ ਨੂੰ ਜੰਗ ਤੋਂ ਟਾਲਾ ਹੈ ਜਿਹੜਾ ਉਹ ਵੱਟਣਾ ਚਾਹੀਦਾ ਹੈ। ਇਸੇ ਦੇ ਵਿੱਚ ਹੀ ਉਹਨਾਂ ਦੀ ਲੋਕਾਈ ਦੀ ਭਲਾਈ ਹੈ।
ਡਾਕਟਰ ਸਾਹਿਬ, ਨਿਊਜ਼ 2480 ਦਾ ਲਿੰਕ ਆ ਗਿਆ ਮੇਰੇ ਕੋਲ ਵੀ ਹਾਂ, ਸਕ੍ਰਿਪਟ ਆਈ ਹੈ। ਇਮਰਾਨ ਖਾਨ ਦੇ ਘਰ ਦੇ ਬਾਹਰ 10ਵੀਂ ਤੋਂ 12ਵੀਂ ਦੇ ਬੱਚਿਆਂ ਨੇ ਬਹੁਤ ਵੱਡਾ ਹੱਲਾ ਬੋਲਿਆ, ਨਾਅਰੇਬਾਜ਼ੀ ਕੀਤੀ ਗਈ ਹੈ ਪੰਜਾਬ ਉਹਦੇ ਸਰਕਾਰ ਦੇ ਖਿਲਾਫ। ਇਮਰਾਨ ਖਾਨ ਨੂੰ ਅਪੀਲ ਕੀਤੀ ਗਈ ਹੈ ਵੀ ਤੁਹਾਨੂੰ ਪੂਰਾ ਦੇਸ਼ ਤੁਹਾਡੇ ਨਾਲ ਹੈ, ਤੁਸੀਂ ਸਮਝੌਤਾ ਕਰਾਓ ਹਿੰਦੁਸਤਾਨ ਤੇ ਪੰਜਾਬ ਦਾ, ਸੌਰੀ ਭਾਰਤ ਦਾ ਤੇ ਪਾਕਿਸਤਾਨ ਦਾ।
ਦੇਖੋ ਜੀ, ਇਮਰਾਨ ਖਾਨ ਦੇ ਤਾਂ ਆਪ ਹੀ ਕੇਸ ਸੀਗਾ, ਉਹ ਤਾਂ ਅੰਦਰ ਸੀ।
ਜੀ ਜੀ
ਮਤਲਬ ਉਹਦੇ ਤਾਂ ਗੱਲ ਤਾਂ ਇਹ ਹੈ ਵੀ ਠੀਕ ਹੈ, ਕਿਤੇ ਵੀ ਕਰ ਸਕਦੇ ਆ, ਮੈਂ ਵੀ ਦੇਖਿਆ ਸੀਗਾ ਵੀ ਮਤਲਬ ਇਮਰਾਨ ਖਾਨ, ਕਿਉਂਕਿ ਫਿਰ ਵੀ ਉਹ ਲੋਕਾਂ ਦੇ ਮਤਲਬ ਉਹ ਉਸ ਤਰ੍ਹਾਂ ਦਾ ਉਹਦਾ ਰੋਲ ਨਹੀਂ ਰਿਹਾ, ਲੋਕਾਂ ਵਾਸਤੇ ਉਹਦਾ ਰੋਲ ਫਿਰ ਵੀ ਠੀਕ ਹੀ ਸੀ, ਚਾਹੇ ਗਰੀਬੀ ਭੁੱਖਮਰੀ ਦਾ ਸ਼ਿਕਾਰ ਉਹ ਵੀ ਉਨਾ ਹੀ ਹੈ।
ਹਾਂ
ਗੱਲ ਕਰ ਵੀ ਚਾਹੀਦਾ, ਜ਼ਰੂਰ ਚਾਹੀਦਾ ਮਤਲਬ ਇਸ ਤਰ੍ਹਾਂ ਜਿਹੜੇ ਵੀ ਹੋਰ ਵੀ ਲੋਕ ਨੇ, ਕਿਉਂਕਿ ਬਿਲਾਵਲ ਭੁੱਟੋ ਵਰਗੇ ਨੇ ਜਿਹੜੇ ਬਲਦੀ ਦੇ ਉੱਤੇ ਅੱਗ ਪਾਉਣ, ਅੱਗ ਬਲਦੀ ਦੇ ਉੱਤੇ ਤੇਲ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਬਿਲਾਵਲ ਭੁੱਟੋ ਨੇ ਪਹਿਲਾਂ ਵੀ ਉਹਦੀ ਮਦਰ ਦੀ ਡੈਥ ਹੋਈ, ਉਹਦੇ ਨਾਨੇ ਦੀ ਡੈਥ ਹੋਈ, ਇਸ ਕਰਕੇ ਉਹਨੂੰ ਮਤਲਬ ਇਹਨਾਂ ਗੱਲਾਂ ਤੋਂ ਸੰਕੋਚ ਕਰਨਾ ਚਾਹੀਦਾ ਤੇ ਲੋਕਾਂ ਦੇ ਨਾਲ ਰਲ ਕੇ ਅਮਨ ਸ਼ਾਂਤੀ ਲਿਆਉਣੀ ਚਾਹੀਦੀ ਹੈ ਤਾਂ ਕਿ ਜੰਗ ਨੂੰ ਟਾਲਿਆ ਜਾ ਸਕੇ।
ਜੀ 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 ਇਹ ਡਾਕਟਰ ਸਾਹਿਬ, ਮੈਨੂੰ ਇੱਕ ਨਾ ਉਦਾਹਰਨ ਯਾਦ ਆ ਜਾਂਦੀ ਹੈ, ਹੈ ਵੈਸੇ ਮਜ਼ਾਕ ਹੀ ਹੈ। ਕਹਿੰਦੇ ਦੂਜਿਆਂ ਦੇਣੀਆਂ ਮੱਤਾਂ ਤੇ ਆਪ ਖਾ ਰਹੇ ਲੱਤਾਂ, ਆਪਣੇ ਘਰ 'ਚ ਚੱਲ ਰਹੀ ਲੜਾਈ ਤੇ ਸਾਡੇ ਭਾਰਤ ਵਿੱਚ ਭੇਜ ਰਹੇ ਨੇ ਬਾਰ-ਬਾਰ ਉਗਰਵਾਦੀ ਤਿਆਰ ਕਰਕੇ ਵੀ ਹਿੰਦੁਸਤਾਨ ਨੂੰ ਯਾਨੀ ਕਿ ਕਬਜ਼ਾ ਕਰਨਾ ਸਿਰਫ ਕਸ਼ਮੀਰ ਤੇ, ਜਦ ਕਿ ਸਾਰਾ ਕੁਝ ਲੀਗਲ ਹੈ ਭਾਰਤ ਕੋਲ। ਆਪਣੇ ਦੇਸ਼ ਦਾ ਤੁਹਾਡੇ ਤੋਂ ਮਹਿੰਗਾਈ ਨਹੀਂ ਰੁਕ ਰਹੀ, ਲੋਕ ਸੜਕਾਂ, ਬੱਚੇ ਸੜਕਾਂ ਤੇ ਉਤਰੇ, ਕਿੰਨੀ ਸ਼ਰਮ ਦੀ ਗੱਲ ਹੈ। ਤੇ ਬਿਲਾਵਲ ਭੁੱਟੋ ਦੀ ਆ ਜਾਣਾ, ਇਹ ਉਹ ਸ਼ਖਸ ਹੈ ਜਿਹਨੇ ਕਿ ਕਦੇ ਸਮਝੌਤਾ ਹੋਣ ਨਹੀਂ ਦਿੱਤਾ।
ਹਾਂਜੀ, ਬਿਲਾਵਲ ਭੁੱਟੋ ਦਾ ਅਸੀਂ ਤਾਂ ਇਹਦੀ ਮਦਰ ਦੇ ਬਿਆਨ ਵੀ ਮੇਰੇ ਤਾਂ ਯਾਦ ਨੇ ਬੇਨਜ਼ੀਰ ਭੁੱਟੋ ਦੇ।
ਜੀ। ਹਾਂ
ਗੱਲ ਕਰ ਵੀ ਠੀਕ ਆ, ਉਹ ਇਸ ਤਰ੍ਹਾਂ ਨਹੀਂ ਕਰਦੀ ਹੁੰਦੀ ਸੀ ਕਿ ਉਹ ਫੇਰ ਵੀ ਮਤਲਬ ਦਿਮਾਗ ਤੋਂ ਕੰਮ ਲੈਂਦੀ ਸੀ। ਇਸ ਤਰ੍ਹਾਂ ਅਗੜੇ ਦੁਗੜੇ ਬਿਆਨ ਦੇ ਕੇ ਉਹਨੇ ਸੱਤਾ ਹਾਸਲ ਨਹੀਂ ਕੀਤੀ ਸੀ।
ਹਾਂ
ਉਹ ਠੀਕ ਹੈ ਵੀ ਇੱਕ ਅੱਤਵਾਦ, ਉਹ ਵੀ ਅੱਤਵਾਦ ਦਾ ਸ਼ਿਕਾਰ ਹੋਈ, ਉਹਦੇ ਨਾਲ ਉਹਦੀ ਮੌਤ ਹੈ ਜਿਹੜੀ ਉਹ ਇੱਕ ਬੰਬ ਧਮਾਕੇ ਦੇ ਵਿੱਚ ਹੋਈ।
ਹਾਂ, ਗ੍ਰਨੇਡ। ਹਾਂਜੀ ਹਾਂਜੀ
ਮਤਲਬ ਉਹਨਾਂ ਗੱਲਾਂ ਤੋਂ ਇਹ ਸਬਕ ਲੈਣ ਦੀ ਕੋਸ਼ਿਸ਼ ਨਹੀਂ ਕਰ ਰਹੇ ਤਾਂ ਕਿ ਮਤਲਬ ਅੱਤਵਾਦ ਨੂੰ ਕਿਸੇ ਤਰੀਕੇ ਨਾਲ ਨੱਥ ਪਾ ਕੇ ਅਮਨ ਪੂਰਵਕ ਸ਼ਾਂਤੀ ਪੂਰਵਕ ਲੋਕਾਂ ਦੇ ਨਾਲ ਰਲ ਕੇ ਤਰੱਕੀ ਕੀਤੀ ਜਾ ਸਕੇ। ਇਸ ਕਰਕੇ ਮੈਂ ਤਾਂ ਇਹਨਾਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਆਪਾਂ ਵੀ ਕਿਸੇ ਵੀ ਜੰਗ ਦਾ ਕੋਈ ਹੱਲ, ਕਿਸੇ ਚੀਜ਼ ਦਾ ਹੱਲ ਜੰਗ, ਗੋਲੀ, ਜੇਲ੍ਹ ਨਹੀਂ ਹੁੰਦਾ।
ਜੀ
ਗੱਲ ਦਾ ਟੇਬਲ ਤੇ ਬੈਠ ਕੇ ਹੀ ਹੱਲ ਹੋ ਸਕਦਾ ਹੈ। ਜੇ ਦੋਸ਼ੀ ਬੰਦਿਆਂ ਨੂੰ, ਉਹਦੇ ਕੋਲੇ ਦੋਸ਼ੀ ਇਸ ਦੇ ਹੈਗੇ ਨੇ ਪੁਲਵਾਮਾ ਦੇ, ਤਾਂ ਦੋਸ਼ੀਆਂ ਨੂੰ ਭਾਰਤ ਦੇ ਹਵਾਲੇ ਕਰਨਾ ਚਾਹੀਦਾ ਤੇ ਜੋ ਬਣਦੀ ਹੈ ਉਹਨਾਂ ਨੂੰ ਸਜ਼ਾ ਦਿੱਤੀ ਜਾ ਸਕੇ। ਇਸ ਕਰਕੇ ਮਤਲਬ ਇਹਨਾਂ ਨੂੰ ਉਹਨਾਂ ਨੂੰ ਲੁਕਾਉਣ ਦੇ ਵਾਸਤੇ ਇਹਨਾਂ ਨੂੰ 100 ਹੋਰ ਗਲਤ ਕੰਮ ਕਰਨੇ ਪੈ ਰਹੇ ਨੇ, ਜਿਹੜੇ ਉਹ ਗਲਤ ਕੰਮ ਨੇ ਪਾਕਿਸਤਾਨ ਦੀ ਜਨਤਾ ਦੇ ਉੱਤੇ ਭਾਰੂ ਪੈ ਰਹੇ ਨੇ।
ਜੀ। ਡਾਕਟਰ ਸਾਹਿਬ, ਪੈ ਹੀ ਚੁੱਕੇ, ਦੇਖੋ ਪਾਣੀ ਬੰਦ ਹੋ ਗਿਆ, ਪਾਣੀ ਛੱਡ ਦਿੰਦੇ ਆ। ਬਾਘਾ ਅਟਾਰੀ ਤੋਂ ਕਿੰਨੇ ਯਾਨੀ ਕਿ ਆਪਣਾ ਵਪਾਰ ਚੱਲ ਰਿਹਾ ਸੀ, ਪਾਕਿਸਤਾਨ ਦਾ ਫਾਇਦਾ ਹੋ ਰਿਹਾ ਸੀ ਤੇ ਉਹ ਸਾਰਾ ਕੁਝ ਬੰਦ ਹੋ ਗਿਆ। ਲੋਕਾਂ ਦੀ ਤਰ੍ਹਾਂ ਤਰ੍ਹਾਂ ਹੋਈ ਪਈ ਹੈ, ਲੋਕਾਂ ਕੋਲ ਪੈਸਾ ਨਹੀਂ ਰੋਟੀ ਖਾਣ ਲਈ। ਆਟਾ ਤੁਹਾਨੂੰ ਦੱਸ ਦੇਣਾ ਕਿ ਜਿਹੜਾ ਆਟਾ ਮਹਿਜ਼ 20 ਤੋਂ 25 ਰੁਪਏ ਕਿਲੋ ਸੀ, ਉਹ ਆਟਾ ਅੱਜ 100-100 ਕਿਲੋ ਲਾਈਨਾਂ 'ਚ ਖੜਨਾ ਪੈ ਰਿਹਾ ਔਰ ਕਈਆਂ ਨੂੰ ਮਿਲ ਨਹੀਂ ਰਿਹਾ। ਹਾਂ, ਸਰਕਾਰ ਨੇ ਕਦਮ ਚੱਕਿਆ ਕਿ ਉੱਥੇ ਜਿਹੜਾ ਰਾਸ਼ਨ ਹੈ ਉਹ ਦਿੱਤਾ ਜਾ ਰਿਹਾ। ਔਰ ਡਾਕਟਰ ਸਾਹਿਬ, ਹੁਣ ਇਹ ਗੱਲ ਧਿਆਨ ਨਾਲ ਸੁਣਨਾ, ਪਾਕਿਸਤਾਨ ਦੇ ਇੱਕ ਵਿਅਕਤੀ ਨੇ ਵੀਡੀਓ ਪਾਈ ਹੈ 2 ਦਿਨ ਪਹਿਲਾਂ, ਉਹਨੇ ਕੀ ਕਿਹਾ? ਕਹਿੰਦਾ ਵੀ ਪਾਕਿਸਤਾਨ ਦੇ ਲੋਕ ਜੇ ਭੁੱਖੇ ਮਰ ਰਹੇ ਆ ਤਾਂ ਕੁਛ ਨਾ ਕਰੋ, ਲੋਕਾਂ ਤੋਂ ਨਾ ਮੰਗੋ, ਨਾ ਅਮਰੀਕਾ ਕੋਲ ਮੰਗੋ, ਨਾ ਚਾਈਨਾ ਕੋਲ। ਕਹਿੰਦੇ ਤੁਸੀਂ ਗੁਰਦੁਆਰਿਆਂ ਚਲ ਜਾਓ, ਤੁਹਾਨੂੰ ਲੰਗਰ ਮਿਲੇਗਾ ਹਰ ਟਾਈਮ। ਦੇਖੋ ਕਿੰਨੀ ਵੱਡੀ ਗੱਲ ਕਹਿ ਗਿਆ ਬੰਦਾ।
ਹਾਂ ਦੇਖੋ ਜੀ, ਗੱਲ ਤਾਂ ਇਹ ਜੇ ਉਹ ਮਤਲਬ ਉਹ ਸ਼ਾਂਤੀਪੂਰਵਕ ਗੱਲ ਕਰਕੇ ਜਿਹੜਾ ਇਹ ਬਾਰਡਰ ਹੈ ਇਹਨੂੰ ਖੁਲਾਉਣ ਵਾਲੇ ਪਾਸੇ ਚੱਲਦੇ ਤਾਂ ਜਿਹੜੀ ਕਣਕ ਇੱਥੇ 2425 ਰੁਪਏ ਕੁਆਂਟਲ ਹੈ, ਤਾਂ ਉਧਰਲੇ ਪਾਕਿਸਤਾਨ ਤੋਂ ਪਰਲੇ ਪਾਸੇ ਇਹ 10,000 ਰੁਪਏ ਪਰ ਕੁਆਂਟਲ ਵਿਕਦੀ ਹੈ।
ਜੀ ਜੀ।
ਮਤਲਬ 7000 ਰੁਪਏ ਕੁਆਂਟਲ ਦੀ ਜਿਹੜੀ ਇਹਨੂੰ ਬਚਤ ਹੋ ਸਕਦੀ ਸੀ, ਇਹਨੂੰ ਕਮਾਈ ਹੋ ਸਕਦੀ ਸੀ, ਆਪਦੇ ਦੇਸ਼ ਭਲਾਈ ਦੇ ਕੰਮਾਂ ਤੇ ਲਾ ਸਕਦਾ ਸੀ। ਗੱਲ ਕਰ ਇਹ ਅੱਤਵਾਦ ਵਾਲੇ ਰਸਤੇ ਪੈ ਕੇ ਥੋੜਾ ਜਿਹਾ ਆਪਦੇ ਦੇਸ਼ ਦੇ ਰਾਹ ਵਿੱਚ ਕੰਡੇ ਵਿਛਾ ਰਹੇ।
ਕਿਉਂਕਿ ਡਾਕਟਰ ਸਾਹਿਬ ਦੇਖੋ, ਮੈਂ ਕਦੇ ਪਾਕਿਸਤਾਨ ਗਿਆ ਨਹੀਂ, ਹਾਂ ਸੁਣਿਆ ਬਹੁਤ ਹੈ, ਪੜ੍ਹਿਆ ਬਹੁਤ ਹੈ, ਦੇਖਿਆ ਬਹੁਤ ਹੈ। ਯਾਨੀ ਕਿ ਪਾਕਿਸਤਾਨ ਨੂੰ ਇੱਕ ਬੜਾ ਵੱਡਾ ਘਾਟਾ ਪੈਂਦਾ। ਉੱਥੇ ਜਗ੍ਹਾ ਜਗ੍ਹਾ ਤੇ ਨਾ ਅੱਤਵਾਦੀ ਟ੍ਰੇਨਿੰਗ ਸੈਂਟਰ ਨੇ, ਤੁਹਾਨੂੰ ਪਤਾ ਹੀ ਹੋਣਾ, ਤੁਸੀਂ ਦੇਖਿਆ ਹੋਣਾ ਵੀਡੀਓ 'ਚ। ਉਹ ਜਿਹੜੇ ਟ੍ਰੇਨਿੰਗ ਸੈਂਟਰ ਨੇ ਉਹ ਲੋਕਾਂ ਦੀਆਂ ਕੁੜੀਆਂ ਚੱਕ ਕੇ ਲੈ ਜਾਂਦੇ ਨੇ, ਉਹਨਾਂ ਨਾਲ ਯਾਨੀ ਦੁਸ਼ਕਰਮ ਕਰਦੇ ਨੇ ਤੇ ਬੱਚਿਆਂ ਨੂੰ ਮਾਰ ਕੁੱਟਿਆ ਜਾਂਦਾ ਹੈ ਤੇ ਲੱਤਾਂ ਬਾਹਾਂ ਕੱਟ ਕੇ ਉਹਨਾਂ ਨੂੰ ਭਿਖਾਰੀ ਬਣਾਇਆ ਜਾਂਦਾ ਹੈ। ਇਹ ਜਿਹੜਾ ਤੁਸੀਂ ਗੱਲ ਕੀਤੀ ਬਲੂਚਿਸਤਾਨ ਦੀ, ਇਹ ਬਲੂਚਿਸਤਾਨ ਦੇ ਵਿੱਚ ਹੋਇਆ, ਉੱਥੋਂ ਦੀਆਂ ਕੁੜੀਆਂ ਨੂੰ ਚੱਕਿਆ ਗਿਆ ਔਰ ਉਹਨਾਂ ਨੂੰ ਕੁਵੈਤ ਕਹਿੰਦੇ ਭੇਜਿਆ ਜਾਂਦਾ ਹੈ। ਉਹ ਜਿਹੜੇ ਸ਼ੇਖ ਨੇ ਵੱਡੇ ਵੱਡੇ, ਉਹ ਡਿਮਾਂਡ ਕਰਦੇ ਨੇ, ਉਹ ਪੈਸੇ ਦਿੰਦੇ ਆ ਪਾਕਿਸਤਾਨ ਦੇ ਫੌਜ ਦੇ ਅਧਿਕਾਰੀ ਨੂੰ। ਕਿਉਂਕਿ ਤੁਹਾਨੂੰ ਯਾਦ ਹੋਣਾ ਕਿ ਪਾਕਿਸਤਾਨ ਦੇ ਵਿੱਚ ਮੰਤਰੀ ਅਧੀਨ ਚੱਲਦੀ, ਪਾਕਿਸਤਾਨ ਦੇ ਵਿੱਚ ਉਹਦੀ ਸਰਕਾਰ ਚੱਲਦੀ ਹੈ ਜਿਹੜੀ ਫੌਜ ਹੁੰਦੀ ਹੈ, ਫੌਜ ਦਾ ਜਰਨੈਲ ਪ੍ਰਧਾਨ ਮੰਤਰੀ ਹੁੰਦਾ ਹੈ।
ਪਾਕਿਸਤਾਨ ਦੇ ਵਿੱਚ ਨਾ ਜੀ ਬਲੋਚਿਸਤਾਨੀ ਜਿਹੜੇ ਲੋਕ ਨੇ ਉਹਨਾਂ ਨੂੰ ਬਹੁਤ ਤੰਗ ਕੀਤਾ ਜਾਂਦਾ।
ਜੀ
ਉਹਨਾਂ ਜਿਹੜੀ ਤੁਸੀਂ ਗੱਲ ਦੱਸਦੇ ਹੋ, ਬਾਕੀ ਇਹ ਗੱਲ ਹੈਗੀ ਹੈ, ਇਹ ਗੱਲਾਂ ਦੇ ਕਾਰਨ ਹੀ ਤਾਂ ਉਹ ਆਜ਼ਾਦੀ ਮੰਗਦੇ ਨੇ।
ਜੀ ਜੀ ਜੀ
ਇਸੇ ਕਰਕੇ ਉਹ ਮਤਲਬ ਜਾਨ ਦੀ ਪਰਵਾਹ ਨਹੀਂ ਮੰਨਦੇ, ਮਤਲਬ ਮਨੁੱਖੀ ਬੰਬ ਬਣ ਕੇ ਫੌਜ ਨੂੰ ਵੀ ਉਡਾਉਂਦੇ ਨੇ, ਕਿਉਂਕਿ ਉਹਨਾਂ ਦੇ ਡਰ ਕਰਕੇ ਤਾਂ 4000 ਤੋਂ ਉੱਪਰ ਜਿਹੜਾ ਫੌਜੀ ਹੈ ਉਹ ਬੰਦਾ ਨੌਕਰੀ ਛੱਡ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਡਰਾਈਵਰੀ ਕਰਨ ਲੱਗ ਗਿਆ।
ਜੀ
ਤੇ ਹੋਰ ਫੌਜੀ ਲੋਕ ਜਿਹੜੇ ਸੈਨਿਕ ਨੇ ਉਹ ਕਾਫੀ ਲੋਕ ਪਾਕਿਸਤਾਨ ਦੇ ਜਿਹੜੇ ਸਰਵਿਸ ਛੱਡ ਕੇ ਹੋਰ ਪਾਸੇ ਜਾਣ ਦੀਆਂ ਤਿਆਰੀਆਂ ਕਰ ਰਹੇ ਨੇ, ਕਿਉਂਕਿ ਉੱਥੇ ਮਾਰ ਮਰਾਈ ਬਹੁਤ ਜ਼ਿਆਦਾ ਹੈ, ਹਾਲਾਤ ਖਰਾਬ ਨੇ।
ਜੀ
500-500 ਬੰਦਾ ਮਤਲਬ ਇਕੱਠਾ ਉੱਥੇ ਮਾਰਿਆ ਜਾਂਦਾ ਹੈਗਾ, ਚਾਹੇ ਟ੍ਰੇਨ ਅਗਵਾ ਕੀਤੀ ਜਾਂਦੀ ਹੋਵੇ, ਚਾਹੇ ਬੱਸ ਅਗਵਾ ਕੀਤੀ ਜਾਂਦੀ ਹੋਵੇ, ਚਾਹੇ ਕਿਤੇ ਫੌਜੀ ਖੜੇ ਹੋਣ ਜਾਂ ਫੌਜੀਆਂ ਦਾ ਕਿਤੇ ਕੈਂਪ ਹੋਵੇ।
ਜੀ ਜੀ
ਇਸ ਕਰਕੇ ਮਤਲਬ ਆਤਮਘਾਤੀ ਨੇ ਜਿਹੜੇ ਉਹ ਬੜੇ ਉਹਨਾਂ ਦੇ ਤਕੜਾ ਰੋਲ ਅਦਾ ਕਰਦੇ ਨੇ। ਉਹ ਤਾਂ ਹੀ ਕਰਦੇ ਨੇ ਜੇ ਪਾਕਿਸਤਾਨ ਦੀ ਫੌਜ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰਦੀ ਹੈ। ਨਹੀਂ ਹੋ ਸਕਦਾ ਉਹ ਨਾ ਕਰਨ। ਇਸ ਕਰਕੇ ਮਤਲਬ ਚਾਹੁੰਦੇ ਆ ਆਪਾਂ ਵੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਨਾ ਹੋਣ।
ਨਾ ਹੋ। ਡਾਕਟਰ ਸਾਹਿਬ, ਇੱਕ ਅੰਤ ਵਿੱਚ ਮੋਟਾ ਜਿਹਾ ਸਵਾਲ ਤੇ ਮੋਟਾ ਜਵਾਬ ਤਗੜਾ ਦਿਓ, ਮਜ਼ਾ ਆ ਜੇ, ਦਰਸ਼ਕ ਵੀ ਸੁਣਨਾ ਚਾਹੁੰਦੇ ਨੇ ਕਿ ਦੇਖੋ ਦੋਵਾਂ ਦੇਸ਼ਾਂ ਦੀਆਂ ਸਰਕਾਰਾਂ, ਮੈਂ ਕਿਸੇ ਨੂੰ ਚੰਗਾ ਨਹੀਂ ਕਹਿੰਦਾ, ਲਾਸਟ ਸਵਾਲ ਹੈ ਬਸ, ਵੀ ਆਮ ਲੋਕਾਂ ਨੂੰ ਨੁਕਸਾਨ ਭੁਗਤਣਾ ਪੈ ਰਿਹਾ, ਕਿ ਦੋਵਾਂ ਦੇਸ਼ਾਂ ਦੀ ਸਰਕਾਰ ਨੂੰ ਬਹਿ ਕੇ ਟਾਕ ਨਹੀਂ ਕਰਨੀ ਚਾਹੀਦੀ? ਬਸ।
ਦੇਖੋ ਜੀ, ਦੋਨਾਂ ਦੇਸ਼ਾਂ ਦੇ ਵਿੱਚ ਠੀਕ ਆ, ਉਧਰ ਭੁੱਖਮਰੀ ਜ਼ਿਆਦੇ ਹੈ, ਇੱਧਰ ਘੱਟ ਹੈ, ਮਹਿੰਗਾਈ ਇੱਧਰ ਵੀ ਜ਼ਿਆਦੇ ਹੈ, ਅਨਪੜ੍ਹਤਾ ਇੱਧਰ ਵੀ ਜ਼ਿਆਦੇ ਹੈ, ਬੇਰੁਜ਼ਗਾਰੀ ਇੱਧਰ ਵੀ ਜ਼ਿਆਦੇ ਹੈ।
ਜੀ
ਇਸ ਕਰਕੇ ਇਹਨਾਂ ਚੀਜ਼ਾਂ ਦਾ ਹੱਲ ਹੈ ਜਿਹੜਾ ਉਹ ਜੰਗ ਨਹੀਂ ਹੈ।
ਜੀ
ਦੋਨਾਂ ਧਿਰਾਂ ਨੂੰ ਮਿਲ ਬੈਠ ਕੇ ਕੋਈ ਤੀਜੀ ਧਿਰ ਵਿੱਚ ਪਾ ਕੇ ਇਸ ਗੱਲ ਨੂੰ ਨਜਿੱਠ ਲੈਣਾ ਚਾਹੀਦਾ ਤਾਂ ਕਿ ਲੋਕ ਜਾਨ ਮਾਲ ਦਾ ਨੁਕਸਾਨ ਨਾ ਹੋਵੇ, ਕਿਉਂਕਿ ਵੱਡੇ ਲੀਡਰਾਂ ਦਾ ਜਿਹੜੇ ਪਾਕਿਸਤਾਨ ਦੇ ਵੱਡੇ ਲੀਡਰ ਨੇ, ਉਹਨਾਂ ਨੇ ਤਾਂ ਆਪਦੇ ਬੱਚਿਆਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਸੈੱਟ ਕਰ ਰੱਖਿਆ, ਉਹਨਾਂ ਦੀ ਜਗ੍ਹਾ ਉਹਨਾਂ ਨੇ ਖਰੀਦ ਰੱਖੀ ਹੈ ਜਾਂ ਲੈ ਰੱਖੇ ਨੇ। ਇਸੇ ਤਰ੍ਹਾਂ ਹੀ ਸਾਡੇ ਹੈ, ਮਤਲਬ ਸਾਨੂੰ ਲੋਕਾਂ ਨੂੰ ਇਹਦੇ ਵਿੱਚ ਜ਼ਿਆਦਾ ਨੁਕਸਾਨ ਝੱਲਣਾ ਪੈਂਦਾ। ਇਸ ਕਰਕੇ ਬੇਨਤੀ ਇਹੀ ਕਰਦੇ ਹਾਂ ਵੀ ਲੋਕਾਂ ਦੀ ਜਾਨ ਮਾਲ ਦਾ ਨੁਕਸਾਨ ਨਾ ਕਰੋ ਤੇ ਆਪੋ ਆਪਣੀਆਂ ਜਿਹੜੀਆਂ ਪੋਜੀਸ਼ਨਾਂ ਨੇ ਉਹਨਾਂ ਦੇ ਉੱਤੇ ਆ ਕੇ ਦੇਸ਼ ਦੀ ਤਰੱਕੀ ਵਾਸਤੇ, ਦੇਸ਼ ਦੇ ਭਲਾਈ ਵਾਸਤੇ ਹੀ ਕਦਮ ਚੁੱਕੇ ਜਾਣ। ਜੰਗ ਕਿਸੇ ਚੀਜ਼ ਦਾ ਹੱਲ ਨਹੀਂ। ਜੰਗ ਤਾਂ ਇੱਕ ਲੋਥਾਂ ਦਾ, ਲਾਸ਼ਾਂ ਦਾ ਢੇਰ ਹੁੰਦਾ ਹੈ, ਜਿਹੜਾ ਬਹੁਤ ਹੀ ਭਿਆਨਕ ਰੂਪ ਕਰ ਲੈਂਦਾ ਤੇ ਤਬਾਹੀ ਦਾ ਮੰਜ਼ਰ ਦੀਂਹਦਾ, ਦੇਸ਼ 20, 50, 100 ਸਾਲ ਪਿੱਛੇ ਚਲਿਆ ਜਾਂਦਾ। ਇਸ ਕਰਕੇ ਮਤਲਬ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਉਹ ਫਿਰ ਕਾਲੇ ਅੱਖਰਾਂ 'ਚ, ਮਤਲਬ ਇਹਨਾਂ ਦੇ ਜਿਹੜੇ ਲੀਡਰ ਹੁੰਦੇ ਨੇ, ਪ੍ਰਧਾਨ ਮੰਤਰੀ, ਮੰਤਰੀ, ਇਹਨਾਂ ਦੇ ਨਾਂ ਕਾਲੇ ਅੱਖਰਾਂ 'ਚ ਲਿਖੇ ਜਾਂਦੇ ਆ।
ਚਲੋ ਰਜਿੰਦਰ ਸਿੰਘ ਜੀ, ਤੁਸੀਂ ਆਪਣਾ ਮੈਨੂੰ ਕੀਮਤੀ ਸਮੇਂ ਤੇ ਕੀਮਤੀ ਵਿਚਾਰ ਚੈਨਲ ਨੂੰ ਤੇ ਦਰਸ਼ਕਾਂ ਸਾਂਝੇ ਕੀਤੇ। ਮੈਂ ਤੁਹਾਡਾ ਚੈਨਲ ਵੱਲੋਂ ਤੇ ਆਪਣੇ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਨਿਊਜ਼ ਡੈਸਕ ਤੋਂ ਜੁੜੇ ਰਜਿੰਦਰ ਸਿੰਘ ਜੀ, ਜਿਹਨਾਂ ਨੂੰ ਅਸੀਂ ਪਿਆਰ ਨਾਲ ਡਾਕਟਰ ਸਾਹਿਬ ਵੀ ਕਹਿ ਦਿੰਦੇ ਆ, ਬੜੇ ਵਧੀਆ ਤਰਕ ਰੱਖਦੇ ਨੇ, ਤੱਥਾਂ ਦੇ ਆਧਾਰ ਤੇ ਗੱਲ ਕਰਦੇ ਨੇ। ਤੇ ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਵੀ ਪਾਕਿਸਤਾਨ ਦੇ ਵਿੱਚ ਜਿਹੜੀ ਬਗਾਵਤ ਹੈ, ਉਹਦਾ ਕੌਣ ਹੈ ਜ਼ਿੰਮੇਵਾਰ? ਜ਼ਿੰਮੇਵਾਰ ਤਾਂ ਦੇਖੋ ਸਰਕਾਰਾਂ ਵੀ ਨੇ, ਫੌਜ ਵੀ ਹੈ, ਪਰ ਨੁਕਸਾਨ ਹੋ ਰਿਹਾ ਆਮ ਲੋਕਾਂ ਦਾ। ਜੇਕਰ ਜਲਦੀ ਹੀ ਦੋਵੇਂ ਸਰਕਾਰਾਂ ਨੇ ਬੈਠ ਕੇ, ਚਾਹੇ ਉਹ ਪਾਕਿਸਤਾਨ ਹੈ ਚਾਹੇ ਹਿੰਦੁਸਤਾਨ ਹੈ, ਜਲਦੀ ਗੱਲਬਾਤ ਨਾ ਕੀਤੀ ਤਾਂ ਜਿਹੜਾ ਨੁਕਸਾਨ ਹੋ ਰਿਹਾ ਪਾਕਿਸਤਾਨ ਦਾ ਜ਼ਿਆਦਾ ਹੋ ਰਿਹਾ, ਕਿਉਂਕਿ ਪਾਕਿਸਤਾਨ ਦਾ ਪਹਿਲਾਂ ਹੀ ਗਰੀਬ ਦੇਸ਼ ਹੈ। ਹੁਣ ਉੱਥੇ ਜਿਹੜਾ ਪਾਣੀ ਹੈ ਉਹ 200 ਰੁਪਏ ਲੀਟਰ ਵਿਕ ਰਿਹਾ ਹੈ, ਆਟਾ ਹੈ ਉਹ ਬਹੁਤ ਮਹਿੰਗਾ ਵਿਕ ਰਿਹਾ, ਲੋਕਾਂ ਨੂੰ ਰੋਟੀ ਖਾਣ ਨਹੀਂ ਮਿਲ ਰਹੀ। ਤੇ ਜੋ ਤੱਥ ਸਾਹਮਣੇ ਆਇਆ ਹੈ ਕਿ ਬਲੋਚਿਸਤਾਨ ਦੇ ਵਿੱਚ ਉੱਥੇ ਸੈਨਾ ਤੇ ਲੋਕਾਂ ਵਿੱਚ ਤਕਰਾਰ ਹੋ ਰਹੀ ਹੈ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਚੁੱਕਿਆ ਜਾਂਦਾ ਹੈ। ਬਲੋਚਿਸਤਾਨ ਦੇ ਤਾਂ ਪਤਾ ਹੈ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਕੰਟੀਨਿਊ ਲੜਾਈ ਚੱਲ ਰਹੀ ਹੈ ਫੌਜ ਦੇ ਨਾਲ ਹੀ। ਤਾਂ ਪਾਕਿਸਤਾਨ ਨੂੰ ਥੋੜ੍ਹਾ ਸੋਚਣਾ ਚਾਹੀਦਾ ਆਪਣੇ ਹਾਲਾਤਾਂ ਬਾਰੇ ਵੀ ਉਹ ਇੰਨਾ ਤਕੜਾ ਦੇਸ਼ ਨਹੀਂ ਹੈ। ਹਾਂ, ਮੰਨਦੇ ਹਾਂ ਕਿ ਕੁਝ ਚਾਈਨਾ ਵਰਗੇ ਦੇਸ਼ ਉਹਦੀ ਸਪੋਰਟ ਕਰ ਰਹੇ ਨੇ, ਪਰ ਉਹ ਬਾਹਰਲੇ ਖਾਤੇ ਸਿੱਧਾ ਡਾਇਰੈਕਟ ਨਹੀਂ ਆ ਰਹੇ, ਅੰਦਰੋਂ ਕਰ ਰਹੇ ਨੇ। ਤਾਂ ਇੱਕ ਅਜਿਹਾ ਦੇਸ਼ ਜਿਹੜਾ ਕਿ ਹਥਿਆਰਾਂ ਦੀ ਤਸਕਰੀ ਲਈ ਵੀ ਜਾਣਿਆ ਜਾ ਰਿਹਾ ਹੈ ਤੇ ਅੱਜ ਉਹਦੇ ਲੋਕ ਭੁੱਖੇ ਮਰ ਰਹੇ ਨੇ ਪਾਣੀ ਲਈ, ਰੋਟੀ ਲਈ। ਤਾਂ ਅਸੀਂ ਇਹੀ ਸਰਕਾਰਾਂ ਨੂੰ ਬੇਨਤੀ ਕਰਾਂਗੇ ਕਿ ਦੋਵੇਂ ਦੇਸ਼ਾਂ ਵਿੱਚ ਵਾਕ ਟਾਕ ਕਰਕੇ ਸਮਝੌਤਾ ਕੀਤਾ ਜੇ, ਕਿਉਂਕਿ ਲੋਕ ਜਿਹੜੇ ਨੇ ਉਹ ਖੁਸ਼ ਰਹਿ ਸਕਣ। ਸੋ ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ ਪਾਕਿਸਤਾਨ ਨੂੰ ਅਜਿਹੀਆਂ ਹਰਕਤਾਂ ਕਰਨੀਆਂ ਚਾਹੀਦੀਆਂ ਜਾਂ ਬੰਦ ਕਰਨੀਆਂ ਚਾਹੀਦੀਆਂ? ਜੋ ਵੀ ਤੁਸੀਂ ਸਹੀ ਸੋਚਦੇ ਹੋ, ਪਲੀਜ਼ ਸਾਨੂੰ ਕਮੈਂਟ ਜ਼ਰੂਰ ਕਰਨਾ, ਕਿਉਂਕਿ ਤੁਹਾਡੇ ਕਮੈਂਟ ਪੜ੍ਹ ਕੇ ਸ਼ਾਇਦ ਇਹ ਮੰਤਰੀ ਸੰਤਰੀ ਜਾਗਣ, ਜੋ ਅਸੀਂ ਚਾਹੁੰਦੇ ਹਾਂ। ਸੋ ਦੋਸਤੋ, ਇਹ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਸੋਢੀ ਦੁਬਾਰਾ ਜੁੜਾਂਗਾ ਕਿਸੇ ਹੋਰ ਲਾਈਵ ਮੁੱਦੇ ਤੇ। ਉਦ ਤੱਕ ਤੁਸੀਂ ਦੇਖੋ Aone Punjabi TV ਤੇ ਹੋਰ ਖਬਰਾਂ ਜਿਹੜੀਆਂ ਨਸ਼ਰ ਹੋ ਰਹੀਆਂ ਨੇ। ਮੈਨੂੰ ਦੋਸਤੋ ਦਿਓ ਫਿਲਹਾਲ ਲਈ ਇਜਾਜ਼ਤ, ਜੁੜੇ ਰਹੋ।